ਪਿਛਲੇ ਦਿਨੀ Vicky Middukhera ਕਤਲ ਜਿਹੜਾ ਕੇਸ ਹੋਇਆ, ਉਹਦੇ ਤੇ ਫੈਸਲਾ ਹੋਇਆ, ਉਹਦੇ ਵਿੱਚ ਇੱਕ ਨਾਮ ਆਉਂਦਾ ਰਿਹਾ ਪਹਿਲਾਂ ਵੀ ਸ਼ਗਨ ਮੂਸੇ ਵਾਲੇ ਦਾ ਕੋਈ ਨੇੜੂ ਸੀਗਾ, ਉਹ ਮੈਨੇਜਰ ਸੀ ਉਹਦਾ।
ਹਾਂ, ਨਹੀਂ, ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਤੇ ਭੰਬਲ ਭੂਸਾ ਹੈ।
ਜੀ। ਹੂੰ
ਕੋਈ ਕਹਿੰਦਾ ਜੀ ਕਿ ਉਹ ਥੋੜਾ ਬਹੁਤਾ ਮਤਲਬ ਕਿ ਆਰਗੇਨਾਈਜ਼ਰ ਟਾਈਪ ਦਾ ਸੀਗਾ, ਕੋਈ ਕਹਿੰਦਾ ਜੀ ਮੈਨੇਜਰ ਹੈ, ਵਗੈਰਾ ਵਗੈਰਾ।
ਹੂੰ ਹੂੰ ਪਰ ਚਲੋ ਨੇੜੂ ਤੇ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਜੀ ਹਾਂ, ਬਿਲਕੁਲ ਨੇੜਲਿਆਂ ਚੋਂ ਕਹਿ ਸਕਦੇ ਹਾਂ।
ਸੋ ਆਪਾਂ ਕੋਈ, ਮੈਂ ਘੱਟੋ ਘੱਟ ਤਸਦੀਕ ਨਹੀਂ ਕਰ ਸਕਦਾ। ਹਾਂ, ਤੁਸੀਂ ਨੇੜਲੇ ਸੰਪਰਕਾਂ ਚੋਂ ਕਹਿ ਸਕਦੇ ਹੋ ਜੀ।
ਤੇ ਉਹਦੀਆਂ ਵੀ ਕਾਫੀ ਖਬਰਾਂ ਆ ਰਹੀਆਂ ਨੇ, ਉਹਨੇ ਵੀ ਕੋਈ ਨਵਾਂ ਹੀ ਕਹਿੰਦੇ ਚੰਦ ਚਾੜਤਾ ਤੇ ਜਾਂ ਫਿਰ ਇਸੇ ਮਾਮਲੇ 'ਚ ਹੀ ਜੁੜਿਆ ਹੋਇਆ ਕੋਈ ਕਾਰਨ।
ਨਹੀਂ, ਦੇਖੋ ਪਤਾ ਕੀ ਹੁੰਦਾ ਹੈ, ਜਦੋਂ ਕੋਰਟ ਕੋਈ ਫੈਸਲਾ ਦਿੰਦੀ ਹੈ, ਕੋਰਟ ਇਹ ਨਹੀਂ ਕਹਿ ਦਿੰਦੀ ਸਾਹਿਬ ਕਿ ਜਾ ਭੱਜ ਜਾ, ਬਰੀ ਹੋ ਜਾ,
ਹੂੰ ਹੂੰ
ਜਾਂ ਇਹ ਨਹੀਂ ਕਹਿ ਦਿੰਦੀ ਕਿ ਤੈਨੂੰ ਸਜ਼ਾ ਹੋ ਗਈ।
ਜੀ।
ਸਰ, ਉਸ ਫੈਸਲੇ ਨੂੰ ਕਿਵੇਂ ਸੁਣਾਇਆ ਗਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਹੋ ਸਕਦਾ 3 ਪੰਨਿਆਂ ਚ ਆਉਣ, ਹੋ ਸਕਦਾ 3000 ਪੰਨਿਆਂ ਚ ਆਉਣ, ਕਿ ਇਸ ਕੇਸ ਦਾ ਨਿਬੇੜਾ ਕਿਹੜੇ ਤੱਥਾਂ ਦੀ ਰੋਸ਼ਨੀ 'ਚ, ਕਿਸ ਆਧਾਰ ਤੇ, ਕਿਸ ਕਾਨੂੰਨੀ ਚੌਕਠੇ 'ਚ ਕੀਤਾ ਗਿਆ ਸਾਹਿਬ।
ਹੂੰ ਬਿਲਕੁਲ ਬਿਲਕੁਲ। ਹੂੰ ਜੀ ਬਿਲਕੁਲ।
ਜਿਨ੍ਹਾਂ ਦੇ ਵਰਡਿਕਟ ਆਏ ਨੇ, ਫੈਸਲੇ ਆਏ ਨੇ, ਸਾਨੂੰ ਤੇ ਫੈਸਲੇ ਦੀਆਂ ਕਾਪੀਆਂ, ਜੇ ਮੈਨੂੰ ਲੱਗਦਾ ਕਿ ਉਹਦੀਆਂ ਕੁਲਫੀਆਂ ਲੈਣੀਆਂ ਹੋਣ, ਇੰਨੇ ਫੈਸਲੇ ਦੀਆਂ ਕਾਪੀਆਂ ਕਿ ਮੇਰੇ ਖਿਆਲ ਦੇ ਨਾਲ ਬੱਚਿਆਂ ਨੂੰ ਹਫ਼ਤੇ ਦੀਆਂ ਕੁਲਫੀਆਂ ਦਵਾ ਸਕਦੇ ਨੇ।
ਹੂੰ ਹੂੰ ਬਿਲਕੁਲ।
ਤਾਂ ਫੈਸਲੇ ਦੀਆਂ ਕਾਪੀਆਂ ਜਿਹੜੀਆਂ ਨੇ ਨਾ ਸਰ, ਉਹਨੂੰ ਬੋਲਦੇ ਡਿਟੇਲਡ ਆਰਡਰ।
ਹੂੰ
ਆਪਾਂ ਵੀ ਇੱਕ ਮਾਮਲੇ 'ਚ ਉਡੀਕ ਰਹੇ ਸੀਗੇ, ਕੱਲ੍ਹ ਮਿਲ ਗਿਆ, 2-3 ਹੋਰ ਕਾਗਜ਼ ਨੇ, ਫਿਰ ਉਹ ਇੱਛਾ ਪੂਰੀ ਹੋ ਜਾਏਗੀ।
ਜੀ। ਹੂੰ ਜੀ ਜੀ।
ਤਾਂ ਗੱਲ ਇਹ ਆ ਕਿ ਸਭ ਬਈ ਇਹ ਜਿਹੜਾ ਮਸਲਾ ਹੈ ਨਾ, ਉਹ ਇਸ ਪੱਖ ਤੋਂ ਮਹੱਤਵਪੂਰਨ ਹੋ ਜਾਂਦਾ ਕਿ ਅੱਜ ਇੱਕ ਅਖਬਾਰ ਜਗਬਾਣੀ ਨੇ ਇੱਕ ਖਬਰ ਲਾਈ ਹੈ ਕਿ ਜੋ ਆਰਡਰ ਹੈ ਉਹਦੇ ਵਿੱਚ ਜੱਜ ਨੇ ਵੀ ਹੈਰਾਨੀ ਜਤਾਈ ਆ ਕਿ ਬਈ ਇਹ ਜਿਹੜਾ ਸ਼ਗਨ ਹੈ, ਜਿਸ ਬਾਰੇ ਕਿਹਾ ਜਾ ਸਕਦਾ ਹੈ ਕਿ ਉਹ ਇੰਡੀਆ 'ਚ ਨਹੀਂ ਹੈ, ਹੁਣ ਕਿਸ ਮੁਲਕ ਦੇ ਵਿੱਚ ਆ ਤਸਦੀਕ ਤੇ ਆਪਾਂ ਉਹ ਵੀ ਨਹੀਂ ਕਰ ਸਕਦੇ, ਕਿਉਂਕਿ ਮੀਡੀਆ ਜੇ ਆਸਟ੍ਰੇਲੀਆ ਦਾ ਕਹਿ ਰਿਹਾ ਤਾਂ ਹੋ ਸਕਦਾ ਉਹ ਆਸਟ੍ਰੇਲੀਆ ਤੋਂ ਨਿਊਜ਼ੀਲੈਂਡ ਚਲਾ ਗਿਆ ਹੋਵੇ।
ਹੂੰ ਜੀ। ਹੂੰ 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 ਜੀ। ਬਿਲਕੁਲ।
ਉਹਦੇ ਬਾਰੇ ਜੱਜ ਨੇ ਇਹ ਗੱਲ ਕਹੀ ਹੈ ਕਿ ਇਸ ਨੂੰ ਲਿਆਉਣ ਲਈ ਤੁਸੀਂ ਪ੍ਰਕਿਰਿਆ ਕਿਉਂ ਨਹੀਂ ਆਰੰਭੀ, ਇਹਨੂੰ ਲਿਆਓ।
ਹੂੰ ਹੂੰ
ਕਿਉਂਕਿ ਹੁੰਦਾ ਕੀ ਹੈ ਕਿ ਜਿਹੜਾ ਬੰਦਾ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੁੰਦਾ ਸਰ, ਉਹਦਾ ਚਲਾਨ ਹੀ ਨਹੀਂ ਪੇਸ਼ ਹੁੰਦਾ, ਉਹਦਾ ਫੈਸਲਾ ਹੀ ਨਹੀਂ ਹੁੰਦਾ।
ਜੀ।
ਫਰਜ਼ ਕਰੋ ਕੋਈ 4 ਬੰਦੇ ਉਹ ਕਤਲ 'ਚ ਨੇ, 3 ਫੜੇ ਗਏ, ਇੱਕ ਭਗੌੜਾ ਹੈ।
ਹੂੰ ਹੂੰ
ਹੁਣ ਜਿਹੜੇ 3 ਫੜੇ ਗਏ ਉਹਨਾਂ ਦਾ ਟ੍ਰਾਇਲ ਪੂਰਾ ਹੋ ਗਿਆ, ਉਹਨਾਂ ਨੂੰ ਸਜ਼ਾ ਹੋ ਗਈ। ਜਿਹੜਾ ਚੌਥਾ ਹੈ ਹਾਲੇ ਉਹ ਤੇ ਬਾਹਰ ਹੈ ਨਾ, ਉਹਦੀ ਚੱਲਦੀ ਸਜ਼ਾ ਥੋੜੀ ਕੱਟੀ ਜਾਊਗੀ।
ਜੀ। ਹੂੰ ਬਿਲਕੁਲ।
ਉਹਨੂੰ ਲਿਆਓ, ਫੜੋ, ਉਹਦੇ ਤੇ ਚਾਰਜ ਸ਼ੀਟ ਫਾਈਲ ਕਰੋ, ਫਿਰ ਟ੍ਰਾਇਲ ਕਰੋ, ਫਿਰ ਉਹਨੂੰ ਸਜ਼ਾ ਹੋਏਗੀ।
ਫੇਰ ਕਰੋ, ਬਿਲਕੁਲ। ਹੂੰ
ਤਾਂ ਮਤਲਬ ਕਿ ਜਿਹੜੇ ਬੰਦੇ, ਕਿਉਂਕਿ ਇਹਦੇ 'ਚ ਇੱਕ ਤੇ ਸੀਗਾ ਨਾ ਮੇਰੇ ਖਿਆਲ ਦੇ ਨਾਲ ਲੱਠ, ਲੈਫਟੀ ਤੇ ਇੱਕ ਸ਼ਾਇਦ ਭੋਲਾ, ਇਹਨਾਂ ਨੂੰ ਤੇ ਸਜ਼ਾ ਹੋ ਗਈ ਸ਼ੂਟਰਾਂ ਨੂੰ।
ਹੂੰ
ਇੱਕ ਸ਼ੂਟਰ ਵੀ ਜਿਹੜਾ ਪਹੁੰਚ ਤੋਂ ਬਾਹਰ ਹੈ।
ਬਾਹਰ ਹੈ ਜੀ।
ਹੁਣ ਇਹਦੇ ਬਾਰੇ ਇਹ ਉਹਦਾ ਰੋਲ ਜਿਹੜਾ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਸੀਗਾ ਕਿ ਇਹਨੇ ਇੱਕ ਤੇ ਕੋਈ XUV ਜਿਹੜੀ ਸੀਗੀ ਉਹਦੀ ਪਛਾਣ ਕਰਵਾਈ, ਰੇਕੀ ਕਰਵਾ ਕੇ ਇੱਕ ਉਹਨਾਂ ਦੇ ਠਹਿਰਨ ਦਾ ਪ੍ਰਬੰਧ ਕੀਤਾ।
ਹੂੰ ਜੀ ਜੀ। ਹੂੰ
ਤਾਂ ਫਿਰ ਤੁਸੀਂ ਸਮਝ ਸਕਦੇ ਹੋ ਨਾ ਕਿ ਇਸ ਕੇਸ ਦੇ ਵਿੱਚ ਕਿੰਨੀ ਅਹਿਮ ਹੋ ਜਾਂਦੀ ਹੈ ਗ੍ਰਿਫਤਾਰੀ। ਸੋ ਲਿਹਾਜ਼ਾ ਜੱਜ ਨੇ ਇਹ ਕਿਹਾ ਕਿ ਤੁਸੀਂ ਪ੍ਰਕਿਰਿਆ ਸ਼ੁਰੂ ਕਿਉਂ ਨਹੀਂ ਕੀਤੀ, ਹੁਣ ਜਲਦੀ ਜਲਦੀ ਇਹ ਪ੍ਰਕਿਰਿਆ ਸ਼ੁਰੂ ਕਰੋ।
ਜੀ। ਹੂੰ।
ਤਾਂ ਹੈਡਿੰਗ ਹੁੰਦੇ ਨੇ ਵੱਖੋ ਵੱਖਰੇ, ਤੁਸੀਂ ਵੀ ਜਿੱਦਾਂ ਕਹਿ ਰਹੇ ਹੋ ਤਾਂ ਅਖਬਾਰ ਵੀ ਜਿਹੜੇ ਉਹ ਇਸ ਤਰ੍ਹਾਂ ਦੇ ਟਾਈਟਲ ਲਾ ਦਿੰਦੇ ਨੇ ਕਿ ਇਹਨੇ ਆਹ ਕੀਤਾ ਜੀ, ਇਹਨੇ ਆਹ ਕੀਤਾ।
ਜੀ।
ਅੱਜ ਕੱਲ੍ਹ ਕੈਚੀ ਟਾਈਟਲ ਦਾ ਜ਼ਮਾਨਾ ਹੈ ਸਰ।
ਹੂੰ।
ਪਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅਸਲ ਦੇ ਵਿੱਚ ਕਹਾਣੀ ਇਹ ਹੁੰਦੀ ਆ ਕਿ ਜਦੋਂ ਡਿਟੇਲ ਆਰਡਰ ਆਉਂਦਾ, ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਉਹ ਫਿਰ ਕੇਸ ਨਾਲ ਜੁੜੀਆਂ ਉਹ ਵਿਲੱਖਣ ਹੋ ਜਾਂਦੀਆਂ, ਜਾਂ ਕਹਿ ਲਓ ਕਿ ਜੋ ਸਾਡੇ ਤੱਕ ਪਹੁੰਚੀਆਂ ਹੁੰਦੀਆਂ ਉਹਨਾਂ ਤੋਂ ਲਹਿਦਾ ਹੁੰਦੀਆਂ।
ਹੂੰ। ਜੀ।
ਤਾਂ ਇਹ ਕਹਿ ਲਓ ਕਿ Shaganpreet ਨਾਲ ਜੁੜਿਆ ਮਸਲਾ ਜਿਹੜਾ ਕਿ ਇਸ ਕੇਸ ਦੇ ਵਿੱਚ ਕਦੇ ਵੀ ਕਾਬੂ ਨਹੀਂ ਆਇਆ।
ਹੂੰ। ਜੀ ਜੀ ਜੀ।